ਪਾਤਸ਼ਾਹ ਦੀ ਕਿਰਪਾ ਦੁਆਰਾ ਤੁਸੀਂ ਪੰਥਕ ਸੰਵਾਦ ਕਰਨ ਵਾਸਤੇ ਜੁੜੇ ਹੋ। ਮੇਰੇ ਸਾਹਮਣੇ ਬੈਠੇ ਪੰਥ ਦੀ ਰੀੜ੍ਹ ਦੀ ਹੱਡੀ, ਮੇਰੇ ਵੀਰੋ, ਬਜ਼ੁਰਗੋ, ਭੈਣ ਭਰਾਓ, ਸਟੇਜ ਤੇ ਸ਼ੋਭਤ ਬਹੁਤ ਹੀ ਸਤਿਕਾਰਯੋਗ, ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲੀ ਸ਼ਖਸੀਅਤ ਸਰਦਾਰ ਰਵਿੰਦਰ ਸਿੰਘ ਜੀ, ਸਾਬਕਾ ਸਪੀਕਰ ਸਾਹਿਬ, ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਪੰਜ ਮੈਂਬਰੀ ਕਮੇਟੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਨਮਾਨ ਦਿੱਤਾ ਗਿਆ, ਮੇਰੇ ਵੀਰ ਸਰਦਾਰ ਮਨਪ੍ਰੀਤ ਸਿੰਘ ਜੀ ਆਲੀ ਸਾਹਿਬ, ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜਥੇਦਾਰ ਸੰਤਾ ਸਿੰਘ ਜੀ, ਜਥੇਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ ਤੇ ਬਾਕੀ ਸਾਰੇ ਹੀ ਮਹਾਨ ਸ਼ਖਸੀਅਤਾਂ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਵਰਕਰ ਹੁੰਦੇ ਧੰਨ ਹੀ ਹੈ ਜਿਹੜੇ ਸਾਨੂੰ ਇੰਨਾ ਲੰਬਾ ਸਮਾਂ ਤੁਸੀਂ ਬੋਲਦਿਆਂ ਨੂੰ ਝੱਲਦੇ ਹੋ, ਕਿਉਂਕਿ ਇਹ ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਹੈ, ਪੰਥ ਲਈ ਚਿੰਤਾ ਹੈ, ਪੰਥ ਵਾਸਤੇ ਤੁਸੀਂ ਜੂਝਣ ਲਈ ਤਿਆਰ ਹੋ, ਪੰਥ ਨੂੰ ਤੁਸੀਂ ਸ਼ਕਤੀ ਦੇਣ ਵਾਸਤੇ ਆਏ ਹੋ। ਇਸ ਗੱਲ ਦਾ ਮੈਂ ਤੁਹਾਡਾ ਧੰਨਵਾਦ ਕਰਦੀ। ਮੈਂ ਲੰਬੇ ਉਹਨਾਂ ਗੱਲਾਂ ਵਿੱਚ ਨਹੀਂ ਜਾਣੀਆਂ ਜਿਹੜੀਆਂ ਗੱਲਾਂ ਮੇਰੇ ਤੋਂ ਪਹਿਲਾਂ ਮੇਰੇ ਵੀਰਾਂ ਨੇ ਕੀਤੀਆਂ ਕਿ ਅਸੀਂ ਇਸ ਥਾਂ ਤੇ ਆਏ ਕਿਉਂ ਹੈ, ਇਹ ਸਮਾਂ ਬਣਿਆ ਕਿਉਂ। ਜੋ ਤੁਸੀਂ ਤੁਹਾਡੇ ਅੰਦਰ ਦਰਦ ਹੈ ਕਿ ਸ਼੍ਰੋਮਣੀ ਅਕਾਲੀਦਲ ਨੇ ਸ਼ੁਰੂ ਤੋਂ ਬੜੀਆਂ ਕੁਰਬਾਨੀਆਂ ਕੀਤੀਆਂ, ਕੋਈ ਸ਼ੱਕ ਨਹੀਂ। ਜੋ ਐਮਰਜੈਂਸੀ ਵਰਗੀ ਲੜਾਈ ਲੜੀ ਸ਼੍ਰੋਮਣੀ ਅਕਾਲੀਦਲ ਦੇ ਲੀਡਰਾਂ ਨੇ, ਉੱਨੀ ਉੱਨੀ ਮਹੀਨੇ ਜੇਲ੍ਹਾਂ ਵਿੱਚ ਕੱਟੀਆਂ। ਤੁਸੀਂ ਧਰਮ ਯੁੱਧ ਮੋਰਚੇ ਲਾਏ, ਤੁਸੀਂ ਪਾਣੀਆਂ ਦੀ ਲੜਾਈ ਲੜੀ, ਤੁਸੀਂ ਕੋਈ ਵੀ ਪੰਜਾਬ ਦੀ ਖਾਤਰ ਜੂਝਣ ਦੀ ਲੋੜ ਪਈ, ਤੁਸੀਂ ਤਕੜੇ ਹੋ ਕੇ ਤੁਰੇ। ਮੈਂ ਉਸ ਨੂੰ ਬਾਰ-ਬਾਰ ਯਾਦ ਸਿਰਫ ਕਰਾ ਰਹੀ ਹਾਂ, ਮੈਂ ਲੰਬਾ ਸਮਾਂ ਨਹੀਂ ਲੈਣਾ। ਸਾਧ ਸੰਗਤ ਜੀ, ਮੈਂ ਮਹਿਸੂਸ ਕਰਦੀ ਹਾਂ ਜਿਹੜੀ ਗੱਲ ਤੁਹਾਡੇ ਅੰਦਰ ਦਰਦ ਹੈ ਕਿ ਅਸੀਂ ਅੱਜ ਵੱਖਰੇ ਹੋ ਕੇ ਕਿਉਂ ਬੋਲ ਰਹੇ ਹਾਂ। ਸ਼੍ਰੋਮਣੀ ਅਕਾਲੀਦਲ ਤੋਂ ਵੱਖਰਾ ਕੋਈ ਨਹੀਂ, ਨਾ ਤੁਸੀਂ ਹੋ ਨਾ ਅਸੀਂ ਹੈ। ਗਲਤੀਆਂ ਹੋਈਆਂ, ਅਸੀਂ ਵੀ ਵਿੱਚ ਸਾਂ। ਅਸੀਂ ਇਸੇ ਕਰਕੇ ਪੰਜ ਜੂਨ ਨੂੰ, ਜਦੋਂ ਪੱਚੀ ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਸਾਂ, ਅਸੀਂ ਲਿਖ ਕੇ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀਦਲ ਪੰਥ ਦੀ ਸਰਕਾਰ ਹੈ। ਤੇ ਲੋਕਾਂ ਨੂੰ ਇਸ ਕਰਕੇ ਦੁੱਖ ਲੱਗਦਾ ਕਿ ਪੰਥ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੋਈ, ਉਹਦੇ ਦੋਸ਼ੀ ਕਿਉਂ ਨਹੀਂ ਫੜੇ ਗਏ। ਲੋਕੀ ਇਸ ਕਰਕੇ ਤਕਲੀਫ ਵਿੱਚ ਹੈ ਕਿ ਡਿਵੈਲਪਮੈਂਟ ਬੜੀ ਕੀਤੀ ਹੈ, ਵਿਕਾਸ ਬੜਾ ਕੀਤਾ, ਅਸੀਂ ਯਾਦਗਾਰਾਂ ਬੜੀਆਂ ਬਣਾਈਆਂ, ਅਸੀਂ ਧਰਮ ਦੇ ਵੀ ਬੜੇ ਕੰਮ ਕੀਤੇ ਹੈ, ਲੇਕਿਨ ਲੋਕਾਂ ਨੂੰ ਤਸੱਲੀ ਕਿਉਂ ਨਹੀਂ ਆ ਰਹੀ? ਉਹਦਾ ਕੰਮ ਸੀ, ਉਹਦੀ ਗੱਲ ਸੀ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਨੂੰ ਘਰ 'ਚ ਬੁਲਾ ਕੇ ਜਦੋਂ ਉਹਨਾਂ ਕੋਲ ਰਾਮ ਰਹੀਮ ਦਾ ਫੈਸਲਾ ਕਰਾਇਆ ਗਿਆ ਸੀ, ਉਹ ਤੁਹਾਡੇ ਅੰਦਰ ਦਰਦ ਸੀ, ਤੁਸੀਂ ਤਕਲੀਫ ਐਸੀ। ਸਾਧ ਸੰਗਤ ਜੀ, ਕੋਈ ਨਿੱਜੀ ਤੌਰ ਤੇ ਕੋਈ ਲੜਾਈ ਨਹੀਂ ਕਿਸੇ ਨਾਲ, ਔਰ ਮੈਂ ਜਦੋਂ ਵੀ ਕਿਤੇ ਬੋਲੀ ਹੈ, ਸਰ ਇੱਕੋ ਗੱਲ ਕਹੀ ਹੈ, ਮੈਨੂੰ ਸਰਕਾਰ ਦੀਆਂ ਕੁਰਸੀਆਂ ਦੀ ਕੋਈ ਚਿੰਤਾ ਨਹੀਂ, ਮੈਨੂੰ ਸਰਕਾਰ ਦੀ ਕੋਈ ਚਿੰਤਾ ਨਹੀਂ, ਵੋਟਾਂ ਪੈਣੀਆਂ ਨਹੀਂ ਪੈਣੀਆਂ ਤੁਹਾਡੇ ਹੱਥ 'ਚ ਆ। ਸਾਧ ਸੰਗਤ ਜੀ, ਮੇਰੇ ਅੰਦਰ ਦਰਦ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ, ਉਹਦੀ ਸਰਬਉੱਚਤਾ, ਉਹਦੀ ਪ੍ਰਭੂ ਸੱਤਾ ਨੂੰ ਜੇ ਢਾਹ ਲੱਗੇਗੀ, ਸਿੱਖ ਕਦੀ ਜਿਉਂਦਾ ਨਹੀਂ ਰਹਿ ਸਕਦਾ। ਸਾਧ ਸੰਗਤ ਜੀ, ਤੁਹਾਨੂੰ ਸਿੱਖ ਕਹਾਉਣ ਦਾ ਹੱਕ ਨਹੀਂ। ਅਸੀਂ ਜੇ ਤੁਰੇ ਹਾਂ ਤੇ ਸਿੱਖ ਸਿਧਾਂਤ ਬਚਾਉਣ ਵਾਸਤੇ ਤੁਰੇ ਹਾਂ, ਅਸੀਂ ਜੇ ਤੁਰੇ ਹਾਂ ਤੇ ਮਰਿਆਦਾ ਬਚਾਉਣ ਲਈ ਤੁਰੇ ਹਾਂ, ਅਸੀਂ ਪ੍ਰਭੂ ਸੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਹਨੂੰ ਉੱਚਾ ਕਰਨ ਵਾਸਤੇ ਤੁਰੇ ਹਾਂ। ਸਾਧ ਸੰਗਤ ਜੀ, ਉਹਦਾ ਕਾਰਨ ਮਹਾਰਾਜਾ ਰਣਜੀਤ ਸਿੰਘ ਦੀਆਂ ਕਹਾਣੀਆਂ ਲੋਕੀ ਸੁਣਦੇ ਸੀ ਕਿ ਅਕਾਲੀ ਫੂਲਾ ਸਿੰਘ ਜੀ ਨੇ ਉਹਨੂੰ ਸਜ਼ਾ ਸੁਣਾਈ, ਸਰਦਾਰ ਸੁਰਜੀਤ ਸਿੰਘ ਬਰਨਾਲੇ ਦੀ ਗੱਲ ਸੁਣਦੇ ਸੀ, ਸਰਦਾਰ ਬੂਟਾ ਸਿੰਘ ਦੀ ਗੱਲ ਸੁਣਦੇ ਸੀ, ਗਿਆਨੀ ਜੈਲ ਸਿੰਘ ਦੀ ਸੁਣਦੇ ਸੀ, ਪਰ ਅੱਖਾਂ ਨਾਲ ਤੁਸੀਂ ਵੇਖੀ ਸੀ, ਸਾਡੀ ਪੀੜ੍ਹੀ ਨਵੀਂ ਨੇ ਨਹੀਂ ਸੀ ਦੇਖਿਆ। ਆ ਜਿਹੜੇ ਨੌਜਵਾਨ ਬੈਠੇ ਨਾ, ਇਹਨਾਂ ਨੂੰ ਕੋਈ ਪਤਾ ਨਹੀਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੱਚਮੁੱਚ ਏਡੀ ਵੱਡੀ ਸ਼ਕਤੀ ਹੈ। ਤੇ ਜਦੋਂ ਉਹ ਗੱਲ ਦੋ ਦਸੰਬਰ ਨੂੰ ਦੁਹਰਾਈ ਗਈ ਵੀਹ ਸੌ ਚੌਵੀ ਨੂੰ, ਸਾਧ ਸੰਗਤ ਜੀ, ਦੁਨੀਆ ਦੀਆਂ ਅੱਖਾਂ ਖੁੱਲ ਗਈਆਂ ਤੇ ਦੰਦ ਮੀਚੇ ਰਹਿ ਗਏ। ਸਾਰੇ ਧਰਮਾਂ ਦੇ ਲੋਕ ਕਹਿੰਦੇ ਹੈ ਏਡਾ ਧਾਰਮਿਕ ਸਥਾਨ ਹੋਵੇ ਕਿੱਦਾਂ ਨਾ। ਸਾਧ ਸੰਗਤ ਜੀ, ਉਹ ਅਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਸੋਲਾਂ ਸੌ ਛੇ ਦੇ ਵਿੱਚ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਉਸਾਰਿਆ ਸੀ। ਚੌਥੇ ਬੰਦੇ ਦੇ ਹੱਥ ਨਹੀਂ ਸੀ ਲੱਗੇ, ਕੋਈ ਰਾਜਗੀਰ ਨਹੀਂ ਸੀ ਲੱਗਾ, ਕਿਤੇ ਰੇਤਾ ਵੀ ਬਾਹਰੋਂ ਨਹੀਂ ਸੀ ਆਂਦੀ। ਉਹ ਮਿੱਟੀ ਜਿਹੜੀ ਸ੍ਰੀ ਦਰਬਾਰ ਸਾਹਿਬ ਤੋਂ ਪੁੱਟ ਕੇ ਬਾਹਰ ਰੱਖੀ ਸੀ, ਉਹ ਮਿੱਟੀ ਵਰਤੀ ਗਈ। ਇੰਨੀ ਪਵਿੱਤਰ ਜਗ੍ਹਾ ਹੈ, ਐਡੀ ਮਹਾਨ ਜਗ੍ਹਾ ਹੈ ਜਿਹੜੀ ਗੁਰੂ ਹਰਗੋਬਿੰਦ ਸਿੰਘ ਨੇ ਆਪਣੇ ਹੱਥਾਂ ਨਾਲ ਸਿਰਜੀ। ਅੱਜ ਜਿੱਥੇ ਤੁਸੀਂ ਬੈਠੇ ਹੋ ਰੋਪੜ ਦੀ ਧਰਤੀ, ਸਾਧ ਸੰਗਤ ਜੀ, ਇਹ ਚੱਪਾ ਚੱਪਾ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਘੋੜਿਆਂ ਦੀ ਠੱਪ ਠੱਪ ਦੀ ਆਵਾਜ਼ ਆਉਂਦੀ ਹੋਵੇਗੀ। ਤਿੰਨ ਵਾਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ। ਸਭ ਤੋਂ ਪਹਿਲਾਂ ਜੋ ਪੌਂਟਾ ਸਾਹਿਬ ਤੋਂ ਆਏ, ਉਸ ਵੇਲੇ ਭੱਠਾ ਸਾਹਿਬ ਜਿਹੜਾ ਅੱਜ ਗੁਰਦੁਆਰਾ ਸਾਹਿਬ ਬਣਿਆ, ਉੱਥੇ ਜਿਹੜਾ ਕੋਟਲਾ ਨਿਹੰਗ ਖਾਂ ਸੀ, ਉਸ ਦੇ ਭੱਠਾ ਚੂਨੇ ਦਾ ਚੱਲਦਾ ਸੀ, ਉੱਥੇ ਆ ਕੇ ਉਹਨਾਂ ਦੇ ਚਰਨ ਪਏ ਤੇ ਉਸ ਦੀ ਪੈਣ ਦੇ ਨਾਲ, ਪੌੜ ਪੈਣ ਦੇ ਨਾਲ ਠੰਡਾ ਹੋ ਗਿਆ। ਦੂਜੀ ਵਾਰ ਜਦੋਂ ਇੱਥੇ ਪਹੁੰਚੇ, ਉਸ ਵੇਲੇ ਭਾਈ ਬਚਿੱਤਰ ਸਿੰਘ ਜੀ ਜਦੋਂ ਸ਼ਹੀਦ ਪਹਿਲਾਂ ਜ਼ਖਮੀ ਹੋਏ, ਉਸ ਵੇਲੇ ਉਸ ਦੇ ਘਰ ਪਹੁੰਚ ਗਏ ਤੇ ਸਾਧ ਸੰਗਤ ਜੀ ਉਹਦੇ ਘਰ ਆ ਕੇ ਬਚਿੱਤਰ ਸਿੰਘ ਜ਼ਖਮੀ ਹੋਏ ਨੂੰ ਉੱਥੇ ਠਹਿਰਾਇਆ, ਉਹਦੀ ਮਰ੍ਹਮ ਪੱਟੀ ਕੀਤੀ। ਤੇ ਫਿਰ ਉਸ ਵੇਲੇ ਜਦੋਂ ਸਰਕਾਰ ਨੂੰ ਪਤਾ ਲੱਗਾ ਤੇ ਸਰਕਾਰ ਨੇ ਆ ਕੇ ਘੇਰਾ ਪਾ ਲਿਆ ਤੇ ਭਾਈ ਬਚਿੱਤਰ ਸਿੰਘ ਨੂੰ ਉਸ ਵੇਲੇ ਅੰਦਰ ਜਦੋਂ ਰੱਖਿਆ ਹੋਇਆ ਸੀ, ਉਹਦੇ ਇਲਾਜ ਕੀਤਾ ਜਾ ਰਿਹਾ ਸੀ, ਤੇ ਨਿਹੰਗ ਖਾਨ ਨੇ ਕਿਹਾ ਇਸ ਕਮਰੇ 'ਚ ਮੇਰਾ ਧੀ ਜਵਾਈ ਸੁੱਤਾ ਹੋਇਆ। ਸਾਧ ਸੰਗਤ ਜੀ, ਇਤਿਹਾਸ ਜਦੋਂ ਅਸੀਂ ਦੁਹਰਾਉਂਦੇ ਹਾਂ, ਲੂੰ ਕੰਡੇ ਖੜੇ ਹੋ ਜਾਂਦੇ ਹੈ। ਅੱਜ ਜਾਤਾਂ ਪਾਤਾਂ ਵਿੱਚ ਵੰਡ ਰਹੇ ਹੈ, ਧਰਮਾਂ 'ਚ ਵੰਡ ਰਹੇ ਹੈ। ਅੱਜ ਸਾਨੂੰ ਤਬਾਹ ਕਰਕੇ ਰੱਖ ਦਿੱਤਾ ਇਸ ਰਾਜਨੀਤੀ ਨੇ। ਕੋਈ ਕੋਈ ਆਪਣੀ ਜਾਤ ਪਾਤ ਲੈ ਕੇ ਬੈਠਾ ਹੋਇਆ ਹੈ, ਕੋਈ ਆਪਣੇ ਧਰਮਾਂ 'ਚ ਵੰਡੀਆਂ ਪਾ ਕੇ ਬੈਠਾ ਹੋਇਆ ਹੈ। ਲੇਕਿਨ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਕੋ ਭਇਓ ਮੰਡੀਆ ਸੰਨਿਆਸੀ, ਕੋ ਜੋਗੀ ਭਇਓ, ਕੋ ਬ੍ਰਹਮਚਾਰੀ, ਕੋਈ ਜਤੀਅਨ ਮਾਨਬੋ, ਹਿੰਦੂ ਤੁਰਕ ਕੋਈ ਰਾਫਜੀ ਅਮਾਪ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਅਸੀਂ ਇੱਕ ਹਾਂ, ਅਸੀਂ ਖਾਲਸਾ ਪੰਥ ਦੇ ਸਾਜੇ ਹੋਏ ਹਾਂ। ਗੁਰੂ ਪਿਆਰਿਓ, ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਹੈ। ਮੇਰਾ ਜਿਹੜਾ ਉਦੋਂ ਵਿਤਕਰਾ ਪੈਦਾ ਹੋਇਆ, ਕੇਵਲ ਇੰਨਾ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਵਾਜ਼ ਆਈ ਹੈ। ਇਹ ਸਾਡੇ ਪੰਜ ਮੈਂਬਰੀ ਬੈਠੀ ਜਿਹੜੇ ਇਹ ਬੈਠੇ ਸੀ ਜਦੋਂ ਆਏ ਸੀ ਝੁੰਦਾ ਕਮੇਟੀ, ਇਹਨਾਂ ਨੇ ਕਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਦਖਲ ਅੰਦਾਜ਼ੀ ਬੰਦ ਕਰ ਦਿਓ, ਬੰਦ ਕਰ ਦਿਓ। ਇਹੀ ਗੱਲ ਮੈਂ ਕਹੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੁੰਦੀ ਜਾ ਰਹੀ ਹੈ, ਉੱਥੇ ਤੁਹਾਡੀ ਦਖਲ ਅੰਦਾਜ਼ੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਤੁਸੀਂ ਵੀ ਦੇਖਦੇ ਹੀ ਹੋ, ਮੀਟਿੰਗਾਂ ਹੋਣ ਸ਼੍ਰੋਮਣੀ ਕਮੇਟੀ ਦੇ ਦਫ਼ਤਰਾਂ 'ਚ ਹੀ ਹੋਣ, ਲੰਗਰ ਚੱਲਣ ਉੱਥੇ ਹੀ ਚੱਲਣ, ਇਹ ਦੂਜੇ ਸਿੱਖਾਂ ਨੂੰ ਤਕਲੀਫ ਹੁੰਦੀ ਸੀ। ਸਾਧ ਸੰਗਤ ਜੀ, ਆਪਾਂ ਸਿੱਖ ਕੁਛ ਕਰਨੇ ਹੈ, ਅਕਾਲੀਆਂ ਦੇ ਨਹੀਂ ਇਕੱਲੇ ਗੁਰਦੁਆਰੇ, ਗੁਰਦੁਆਰੇ ਸਿੱਖਾਂ ਦੇ ਹੈ, ਇਹ ਮਹਾਨ ਤਖਤ ਸਿੱਖਾਂ ਦੇ ਹੈ, ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਹੈ। ਸੋ ਦੁਨੀਆ ਭਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਹੈ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ ਕਿ ਇਸ ਨੂੰ ਗਵਾ ਕੇ ਰੱਖ ਦਿਓਗੇ। ਅੱਜ ਤੁਹਾਡੇ ਵੱਲ ਨਜ਼ਰ ਲੱਗੀ ਹੈ, ਤੁਹਾਡੇ ਅੰਦਰ ਵੀ ਦਰਦ ਹੈ, ਸਾਡੇ ਅੰਦਰ ਵੀ ਦਰਦ ਹੈ, ਤਕਲੀਫ ਸਾਨੂੰ ਵੀ ਬੜੀ ਹੈ। ਮੈਨੂੰ ਕਹਿੰਦੇ ਹੁੰਦੇ ਸੀ ਲੋਕੀ, ਬੀਬੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਟੇਜਾਂ ਤੇ, ਕਿਤੇ ਵਾਹਿਗੁਰੂ ਵਾਹਿਗੁਰੂ ਕਰਦੀ ਰਵੇਂ ਨਾ, ਤੇਰੀ ਅਵਸਥਾ ਬੜੀ ਉੱਚੀ ਹੋ ਜਾਏ। ਸੱਚੀ ਗੱਲ ਹੈ ਜੀ। ਮੇਰੇ ਸਾਥੀ ਕਹਿੰਦੇ ਹੁੰਦੇ ਸੀ, ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ, ਸਾਧ ਸੰਗਤ ਜੀ, ਤੁਹਾਨੂੰ ਤਾਂ ਘੱਟ ਦੁੱਖ ਲੱਗਦਾ ਹੋਏਗਾ। ਜਾਗੀਰ ਕੌਰ ਨੇ ਆਪਣੀ ਜ਼ਿੰਦਗੀ ਜਿਹੜੀ ਹੈ, ਜਵਾਨੀ ਸਾਰੀ ਸ਼੍ਰੋਮਣੀ ਅਕਾਲੀਦਲ ਵਾਸਤੇ ਲਾਤੀ, ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ। ਜਿੱਦਾਂ ਕਹਿ ਰਹੇ ਸੀ ਨਾ ਸਾਰੇ, ਅਸੀਂ ਕਦੋਂ ਦੇ ਤੁਰੇ ਹੈ। ਜਦ ਕੁਲਦੀਪ ਸਿੰਘ ਵਡਾਲੇ ਦੇ ਸੁਪੁੱਤਰ ਬੈਠੇ ਹੈ, ਰਵਿੰਦਰ ਸਿੰਘ ਜੀ ਬੈਠੇ ਜਿਹੜੇ ਮੇਰੇ ਬਜ਼ੁਰਗਾਂ ਨਾਲ ਰਹੇ ਹੈ। ਉੱਨੀ ਸੌ ਵੀਹ ਵਿੱਚ ਸ਼੍ਰੋਮਣੀ ਕਮੇਟੀ ਬਣੀ। ਉੱਨੀ ਸੌ ਵੀਹ 'ਚ ਪਹਿਲੀ ਵਾਰੀ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਨਾਮਜ਼ਦ ਹੋਏ, ਜਿਹੜੇ ਟਕਸਾਲ ਹੈ ਸਾਡੀ। ਸਾਧ ਸੰਗਤ ਜੀ, ਅਠਾਈ ਸਾਲ ਪੰਜਾਹ ਤੱਕ ਮੈਂਬਰ ਐਸਜੀਪੀਸੀ, ਛੇ ਚੋਣਾਂ ਲੜੀਆਂ। ਪਹਿਲੀ ਵਾਰੀ ਐਮਐਲਏ ਬਣੇ ਜਦੋਂ ਉੱਨੀ ਸੌ ਸੈਂਤੀ 'ਚ ਸ਼੍ਰੋਮਣੀ ਅਕਾਲੀਦਲ ਨੇ ਚੋਣ ਲੜੀ, ਉਦੋਂ ਪਹਿਲੀ ਵਾਰੀ ਐਮਐਲਏ ਅਨਡਿਵਾਈਡਡ ਕੰਟਰੀ ਵਿੱਚ ਬਣੇ ਤੇ ਦੂਜੀ ਲੋੜ ਦੂਜੀ ਚੋਣ ਉੱਨੀ ਸੌ ਛਿਆਲੀ ਚ ਲੜੀ, ਦੋ ਵਾਰ ਐਮਐਲਏ ਬਣੇ ਅਨਡਿਵਾਈਡਡ ਕੰਟਰੀ ਚ। ਫਿਰ ਇੱਧਰ ਆ ਕੇ ਮੇਰੇ ਫਾਦਰ ਲਾ, ਮੇਰੇ ਸਹੁਰਾ ਸਾਹਿਬ ਜੋ ਸਾਡੇ ਸਪੀਕਰ ਸਾਹਿਬ ਬੈਠੇ ਇਹਨਾਂ ਨਾਲ ਰਹੇ ਆ, ਉਹਨਾਂ ਨੇ ਸੱਤ ਚੋਣਾਂ ਲੜੀਆਂ।
ਕੈਰੋਂ ਨਾਲ ਵੀ ਰਹੇ, ਐਮਐਲਏ ਵੀ ਰਹੇ, ਉੱਨੀ ਸੌ ਉਣਹੱਤਰ ਚ ਵਜ਼ੀਰ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਬੜੀਆਂ ਡਿਵੈਲਪਮੈਂਟ ਕੀਤੀਆਂ। ਸਾਧ ਸੰਗਤ ਜੀ, ਇੱਕ ਪੈਸੇ ਦੇ ਕੋਈ ਉਸ ਥਾਂ ਦੇ ਉੱਤੇ ਕੋਈ ਗੱਲ ਨਹੀਂ ਕਰ ਸਕਦਾ, ਇੰਨੀ ਇਮਾਨਦਾਰੀ ਨਾਲ ਸੇਵਾ ਕੀਤੀ। ਤੁਹਾਡੀ ਬੀਬੀ, ਤੁਹਾਡੀ ਭੈਣ ਉੱਨੀ ਸੌ ਛਿਆਨਵੇਂ ਤੋਂ ਤੁਰੀ ਹੈ, ਉੱਨੀ ਸੌ ਉਣਾਨਵੇਂ ਤੋਂ ਲੈ ਕੇ ਵੈਸੇ ਤੇ ਸੇਵਾ ਕਰਦੀ, ਪਹਿਲਾਂ ਮਾਨ ਦਲ 'ਚ ਉੱਨੀ ਸੌ ਇਕਾਨਵੇਂ ਦੀ ਚੋਣ ਲੜੀ, ਫਿਰ ਛਿਆਨਵੇਂ 'ਚ ਇੱਧਰ ਮੈਂਬਰ ਬਣੀ, ਸਤਾਨਵੇਂ 'ਚ ਐਮਐਲਏ ਬਣੀ, ਮਿਨਿਸਟਰ ਬਣੀ, ਤੁਸੀਂ ਮਾਣ ਦਿੱਤਾ, ਪ੍ਰਧਾਨ ਵੀ ਬਣੀ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਪੰਥ ਦੀ ਗੱਲ ਕਰਦੀ ਹੈ, ਕਰਦੇ ਸੁਣਦੇ ਪਏ ਨੇ ਸਾਰੇ, ਮੇਰੇ ਤੇ ਔਖੇ ਨਹੀਂ ਹੋਣਗੇ। ਇਹਨਾਂ ਨੂੰ ਪਤਾ ਹੈ ਕਿ ਮੈਂ ਜਗਾਉਣਾ ਇਹਨਾਂ ਨੂੰ, ਮੈਨੂੰ ਤਾਂ ਇਹਨਾਂ ਦੀ ਤਾਕਤ ਦਾ ਪਤਾ ਹੈ, ਮੈਨੂੰ ਇਹਨਾਂ ਦੀ ਖੁਰਾਕ ਦਾ ਪਤਾ ਹੈ, ਇਹ ਚਾਹੁੰਦੇ ਕੀ ਹੈ। ਇਹ ਚਾਹੁੰਦੇ ਹੈ ਪੰਥ ਦੀ ਗੱਲ ਕਰੋ, ਇਹ ਚਾਹੁੰਦੇ ਹੈ ਮਹਾਨਤਾ ਦੀ ਗੱਲ ਕਰੋ, ਇਹ ਚਾਹੁੰਦੇ ਮਰਿਆਦਾ ਬਹਾਲ ਕਰੋ, ਇਹ ਚਾਹੁੰਦੇ ਸਰਵਉੱਚਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਵੇ ਤੇ ਉਹਦੀ ਪ੍ਰਭੂ ਸੱਤਾ ਬਚੀ ਰਵੇ। ਸਾਧ ਸੰਗਤ ਜੀ, ਤੁਹਾਡੀ ਇਹ ਨਿਮਾਣੀ ਸੇਵਕ ਜ਼ਿੰਦਗੀ ਵਿੱਚ ਇੱਕ ਸੰਕਲਪ ਲੈ ਕੇ ਤੁਰੀ ਹੈ ਕਿ ਉਹ ਜੋ ਤੋਂ ਲਿਖਿਆ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ, ਬਸ ਇਹੀ ਰੱਖਿਓ। ਕੋਈ ਬੰਦਾ ਮਹਾਨ ਨਹੀਂ, ਕਿਉਂਕਿ ਮਾਨਸ ਮਾਨਸ ਕੀ ਜੀ ਜੋ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਮਨੁੱਖ ਦੀ ਕੋਈ ਟੇਕ ਨਹੀਂ। ਜਦੋਂ ਅਸੀਂ ਕਿਹਾ ਕਿ ਬਾਦਲ ਸਾਹਿਬ ਸਾਰੇ ਛੱਡਦੇ ਜਾ ਰਹੇ ਹੈ, ਕਿਰਪਾ ਕਰੋ, ਕਹਿੰਦੇ ਜਾਣ ਦੋ, ਮੈਂ ਇਕੱਲਾ ਹੀ ਬੜਾ, ਫਿਰ ਅਸੀਂ ਛੱਡ ਕੇ ਪਾਸੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।